ਮਨ ਚਾਉ ਭਇਆ। ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੇ। ਗੁਰ ਚਰਨ ਲਾਗੇ ਦਿਨਸ ਭਾਗੇ, ਆਪਣਾ ਪਿਰ ਜਪੇ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਕਿਰਪਾ, ਜਿਹੜੀਆਂ ਰੂਹਾਂ ਨੇ ਰਸਨਾ ਪਵਿੱਤਰ ਨਹੀਂ ਕੀਤੀ ਅਜੇ, ਆਖੋ ਵਾਹਿਗੁਰੂ ਜੀ ਕਾ। ਇਹਨੂੰ ਕਹਿੰਦੇ ਗਵਾਚੇ ਹੋਏ ਮਨ ਦੀ ਨਿਸ਼ਾਨੀ। ਮਹਾਂਪੁਰਖ ਕਹਿੰਦੇ ਪਹਿਲੀ ਗੱਲ ਤੋਂ ਹੀ ਪਤਾ ਲੱਗ ਜਾਂਦਾ ਅਸੀਂ ਗਵਾਚੇ ਹਾਂ ਸਾਰੇ। ਸਰੀਰ ਜ਼ਰੂਰ ਗੁਰਦੁਆਰੇ 'ਚ ਬੈਠਾ ਪਰ ਮਨ ਨਹੀਂ ਹੈਗਾ। ਹੁਣ ਦੋਹਰੇ ਆਪਾਂ ਕਿੰਨੀ ਸੋਹਣੀ ਫਤਿਹ ਪ੍ਰਵਾਨ ਕੀਤੀ, ਤੇ ਉਹ ਧਿਆਨ ਆ ਗਿਆ ਨਾ। ਸੋ ਮਹਾਰਾਜ ਸਾਹਿਬ ਜੀ ਦਇਆ ਕਰਨ। ਮੇਰੇ ਤੋਂ ਪਹਿਲਾਂ ਬਹੁਤ ਹੀ ਪਿਆਰ ਵਾਲੀਆਂ ਆਤਮਾ ਗੁਰੂ ਕੇ ਹਜ਼ੂਰੀ ਜਥੇ ਨੇ ਨਿਰਮੋਲਕ ਦਾਤ ਜੋ ਸਤਿਗੁਰਾਂ ਨੇ ਸਾਨੂੰ ਬਖਸ਼ੀ ਹੈ, ਕੀਰਤਨ ਨਿਰਮੋਲਕ ਹੀਰਾ। ਤੇ ਹੀਰਿਆਂ ਦੀ ਕੋਈ ਕੀਮਤ ਨਹੀਂ ਹੁੰਦੀ। ਕਈ ਵਾਰੀ ਕਿਹਾ ਕਰਦੇ ਸੀ ਭਾਈ ਮਰਦਾਨਾ ਜੀ, ਬਾਬਾ ਤੂੰ ਵਸਦੀ ਨਹੀਂ ਜਾਂਦਾ, ਉਜਾੜਾਂ 'ਚ ਬਹਿ ਕੇ ਕੀਰਤਨ ਕਰਦਾ ਏ, ਕੋਈ ਸੁਣਨ ਵਾਲਾ ਤੇ ਦੀਦਾ ਨਹੀਂ। ਆਖੋ ਸਤਨਾਮ। ਤੇ ਮਹਾਰਾਜ ਕਹਿੰਦੇ ਹੁੰਦੇ ਸੀ, ਵੇ ਮਰਦਾਨਿਆਂ, ਕੀਰਤਨ ਸੁਣਾਉਣ ਲਈ ਨਹੀਂ, ਪਾਉਣ ਲਈ ਹੈ। ਆਖੋ ਸਤਨਾਮ। ਆਪਾਂ ਅਸਲ 'ਚ ਕਿਤਿਓਂ ਵਿਛੜੇ ਹਾਂ ਸਾਰੇ, ਉਸ ਮੰਜ਼ਿਲ ਨੂੰ ਪਹੁੰਚਣਾ ਏ। ਤੇ ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਸਾਨੂੰ ਇਹ ਸ਼ਬਦ ਕਹਿ ਕੇ ਭਾਈ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਕਿ ਜਦੋਂ ਆਪਾਂ ਮੱਥਾ ਟੇਕਦੇ ਹਾਂ ਨਾ, ਫਿਰ ਆਪਾਂ ਉੱਪਰ ਦੀ ਪਰਿਕਰਮਾ ਕੀਤੀ, ਇਹਨੂੰ ਪਰਿਕਰਮਾ ਕਹਿੰਦੇ। ਇਹਦਾ ਭਾਵ ਹੈ ਕਿ ਗੁਰੂ ਸਾਹਿਬ ਨਾਲ ਵਾਅਦਾ ਹੋ ਗਿਆ ਸਾਡਾ। ਜਦੋਂ ਆਪਾਂ ਪਰਿਕਰਮਾ ਕਰ ਲਈ ਤੇ ਵਾਅਦਾ ਕਰ ਲਿਆ, ਪ੍ਰਣ ਕਰ ਲਿਆ ਕਿ ਹੇ ਗੁਰੂ ਗ੍ਰੰਥ ਸਾਹਿਬ ਜੀ, ਮੈਂ ਤੈਨੂੰ ਮੱਥਾ ਟੇਕ ਕੇ ਤੇਰੇ ਤੋਂ ਪਰਿਕਰਮਾ ਕੀਤੀ ਹੈ, ਅੱਜ ਤੋਂ ਬਾਅਦ ਜੋ ਤੁਸੀਂ ਮੈਨੂੰ ਆਖੋਗੇ ਮੈਂ ਉਹੀ ਕਰੂੰਗਾ। ਆਖੋ ਸਤਨਾਮ। ਪਰ ਕੀਤਾ ਤੇ ਹੈ ਨਹੀਂ। ਤੇ ਜਿਸ ਪੁਰਖ ਨਾਲ ਲਾਵਾਂ ਲੈ ਕੇ ਇੱਕ ਔਰਤ ਤੇ ਉਹਦੀ ਆਖੇ ਹੀ ਨਾ ਲੱਗੇ, ਤੇ ਫਿਰ ਉਹ ਰਿਸ਼ਤਾ ਬਹੁਤੀ ਦੇਰ ਤੱਕ ਨਿਭੇਗਾ ਨਹੀਂ, ਖਤਮ ਹੋ ਜਾਏਗਾ। ਇਦਾਂ ਹੀ ਮਹਾਰਾਜ ਸਾਹਿਬ ਕਹਿੰਦੇ, ਭਲਿਆ ਤੂੰ ਗੁਰਦੁਆਰੇ ਜਾਂਦਾ ਏ, ਪਰਿਕਰਮਾ ਕਰਕੇ ਪ੍ਰਣ ਵੀ ਕਰਦਾ ਏ, ਫਿਰ ਗੁਰੂ ਦੀ ਬਾਤ ਕਿਉਂ ਨਹੀਂ ਮੰਨਦਾ? ਆਓ ਸਾਧ ਸੰਗਤ ਜੁੜੀਏ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਬੈਠੇ, ਆਪਾਂ ਇੱਥੇ ਰਹਿਣਾ ਤੇ ਪਹੁੰਚਣਾ ਆਪਾਂ ਸ੍ਰੀ ਹਰਿਮੰਦਰ ਸਾਹਿਬ ਆ। ਸੁਰਤ ਕਰਕੇ ਸਰੀਰ ਇੱਥੇ ਰਹਿ ਜਾਣਾ ਹੈ। ਤੇ ਸਾਰੀ ਸੰਗਤ ਨੂੰ ਜੀ ਆਇਆਂ। ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਗੁਰਮੁਖੋ ਜ਼ਰੂਰ ਪਿਆਰ ਕਰਿਆ ਕਰੋ ਮਹਾਰਾਜ ਦੇ ਕੀਰਤਨੀਆਂ ਨਾਲ, ਜਿੰਨਾ ਵੀ ਵੱਧ ਤੋਂ ਵੱਧ, ਕਿਉਂਕਿ ਅਸਲੀ ਚੀਜ਼ ਇਹੋ ਹੀ ਆ ਸਾਡੀ ਜ਼ਿੰਦਗੀ ਦੀ। ਅਸਲੀ ਵਿਚੋਲਾ ਇਹ ਕੀਰਤਨੀਆਂ, ਜਿਨੇ ਆਪਾਂ ਸਾਰਿਆਂ ਨੂੰ ਪਿਆਰੇ ਦੇ ਨਾਲ ਮਿਲਾਉਣਾ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ। ਇਹ ਟਾਈਮ ਆ, ਜ਼ਿੰਦਗੀ ਤਾਂ ਲੰਘੀ ਜਾਣੀ, ਚਾਰ ਵੱਧ ਖਾ ਲਓ ਘੱਟ ਖਾ ਲਓ, ਪਿਆਰੇ ਦੇ ਗੁਣ ਗਾਈਏ। ਆਓ ਸਾਰੇ ਕਿਰਪਾ ਕਰਿਓ, ਦੋ ਚਾਰ ਮਿੰਟ ਲਈ ਨੇਤਰਾਂ ਦੇ ਦਰਵਾਜ਼ੇ ਬੰਦ ਕਰ ਲਓ ਤੇ ਕੰਨਾਂ ਦੇ ਦਰਵਾਜ਼ੇ ਖੋਲ ਲਓ। ਸੁਰਤ ਕਰਕੇ ਭਲਿਓ ਉੱਚੀ ਕਿਰਪਾ ਕਰੋ ਸਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ, ਹਮ। ਸਾਰੇ ਪੜੋ ਬਾਣੀ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ। ਕਰੋ ਬੇਨਤੀਆਂ। ਕੋਈ ਬਾਤ ਨਾ ਪੁੱਛਤਾ, ਕੋਈ ਬਾਤ ਨਾ ਪੁੱਛਤਾ। ਕੋਈ ਬਾਤ ਨਾ ਪੁੱਛਤਾ, ਕੋਈ ਬਾਤ ਨਾ ਪੁੱਛਤਾ, ਕੋਈ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ। ਕੋਈ ਬਾਤ ਨਾ ਪੁੱਛਤਾ, ਕੋਈ ਬਾਤ ਨਾ ਪੁੱਛਤਾ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ, ਹਮ ਆਖੋ ਧੰਨ ਗੁਰੂ ਰਾਮਦਾਸ ਜੀ। ਸੱਚੇ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹਿਓ। ਆਪਾਂ ਜਿੰਨੇ ਵੀ ਬੈਠੇ ਆ ਨਾ, ਸਾਰਿਆਂ ਨੂੰ ਇਸ ਸੰਘਰਸ਼ ਦੇ ਵਿੱਚੋਂ ਲੰਘਣਾ ਪਿਆ। ਕਿਸੇ ਨੂੰ ਪਹਿਲੀ ਉਮਰੇ, ਕਿਸੇ ਨੂੰ ਪਿਛਲੀ। ਹੁਣ ਕਈਆਂ ਨੇ ਗਰੀਬੀ ਵੇਖੀ ਹੈ, ਉਹਨਾਂ ਨੇ ਪਹਿਲੀ ਉਮਰ ਇਹ ਪੰਕਤੀ ਪੜ੍ਹਤੀ, ਹਮ ਰੁਲਤੇ ਫਿਰਤੇ। ਜ਼ੀਰੋ ਤੋਂ ਹੀਰੋ ਬਣੇ ਜਿਹੜੇ ਤੁਹਾਡੇ 'ਚ ਮੇਰੇ ਸਮੇਤ। ਕੱਚੇ ਘਰ 'ਚੋਂ ਉੱਠੇ ਸਾਂ ਸਾਈਕਲ ਤੋਂ। ਤੇ ਇੱਕ ਉਹ ਰੂਹਾਂ ਮੈਂ ਵੇਖੀਆਂ ਵੀ ਜਿਨ੍ਹਾਂ ਨੇ ਚਾਲੀ ਸਾਲ ਅਮਰੀਕਾ ਲਾਏ, ਸੌ ਕਿੱਲਾ ਜ਼ਮੀਨ, ਅੱਜ ਮੰਜੇ ਤੇ ਪਏ, ਉੱਤੇ ਹੀ ਉਹਨਾਂ ਦੀ ਕਿਰਿਆ ਨਿਕਲ ਰਹੀ ਆ। ਤੇ ਡਾਕਟਰਾਂ ਨੇ ਵੀ ਆਖਿਆ ਵੀ ਇਹਦਾ ਕੋਈ ਹੱਲ ਨਹੀਂ, ਇਹਨੂੰ ਘਰੇ ਲੈ ਜਾਓ। ਪਾਸੇ ਗਲੇ ਪਏ ਆ, ਜਿਸ ਕਮਰੇ 'ਚ ਮੰਜੇ ਤੇ ਪਏ ਉਹ ਬਜ਼ੁਰਗ, ਉੱਥੇ ਇਦਾਂ ਦੀ ਸਮੈਲ ਹੈ ਵੀ ਬੰਦਾ ਪੰਜ ਮਿੰਟ ਨਹੀਂ ਰੁਕ ਸਕਦਾ। ਹੁਣ ਜਿਨ੍ਹਾਂ ਨੇ ਪਹਿਲੀ ਉਮਰੇ ਬਾਦਸ਼ਾਹੀ ਭੋਗੀ, ਹੁਣ ਉਹ ਵੀ ਇਹ ਸ਼ਬਦ ਪੜ੍ਹਨ ਦੇ, ਹਮ ਰੁਲਤੇ ਫਿਰਤੇ। ਇਹ ਬੜੀ ਡੂੰਘੀ ਪੰਕਤੀ ਆ। ਤੁਸਾਂ ਸਾਰਿਆਂ ਨੇ ਆਪਣੀ ਜੀਭ ਤੋਂ ਸਾਂਝੀ ਕੀਤੀ। ਦਰਅਸਲ ਗੁਰੂ ਨਾਨਕ ਦੀ ਚੌਥੀ ਜੋਤ, ਜਿਨ੍ਹਾਂ ਦਾ ਪ੍ਰਕਾਸ਼ ਗੁਰਪੁਰਬ ਪੂਰੇ ਵਰਲਡ ਦੇ ਵਿੱਚ ਸੰਗਤਾਂ ਮਨਾ ਰਹੀਆਂ। ਅੱਜ ਆਪਾਂ ਨੂੰ ਸੁਭਾਗ ਹੋਇਆ ਆਪ ਜੀ ਦੇ ਦੀਦਾਰ ਕਰਨ ਦਾ। ਮੇਰੇ ਤੋਂ ਪਹਿਲਾਂ ਗੁਰਮੁਖਾਂ ਨੇ ਸ਼ਬਦ ਗਾਏ। ਮੇਰੇ ਸਾਈਂ ਨੂੰ ਅੱਜ ਕਈ ਦੁਨੀਆ ਗੁਰਦੁਆਰੇ ਸੌ ਚੋਂ ਮੇਰੇ ਖਿਆਲ ਆ ਵੀ ਅਠਾਨਵੇਂ ਪਰਸੈਂਟ ਉਹ ਰੂਹਾਂ ਆਉਂਦੀਆਂ ਜਿਹੜੇ ਦੁਖੀ ਆ, ਦੋ ਕੁ ਪਰਸੈਂਟ ਸੌਖਾ ਸਾਹ ਵਾ, ਉਹ ਵੀ ਕਿਸੇ ਪਾਸਿਓਂ ਨਹੀਂ। ਸਤਿਪੁਰਸ਼ ਕਹਿੰਦੇ ਰੱਬ ਨੇ ਵੇਖੋ ਸਾਰਿਆਂ ਨੂੰ ਸਾਰਾ ਕੁਝ ਨਹੀਂ ਦਿੱਤਾ। ਆਵਾਜ਼ ਦਿੱਤੀ ਕੋਇਲ ਨੂੰ, ਗਾਉਂਦੀ ਬੜਾ ਸੋਹਣਾ, ਉਹਦਾ ਰੰਗ ਕਾਲਾ ਕਰਤਾ। ਰੰਗ ਰੂਪ ਦਿੱਤਾ ਮੋਰ ਨੂੰ, ਉਹ ਰਾਸ਼ਟਰੀ ਪੰਛੀ ਕਹਾਉਂਦਾ ਏ, ਪਰ ਜਦੋਂ ਪੈਰ ਵੇਂਹਦਾ ਰੋਂਦਾ ਉਹ ਵੀ। ਆਖੋ ਸਤਨਾਮ। ਤੇ ਇੱਛਾ ਖੋਹ ਲਈ ਉਤੋਂ, ਇੱਛਾ ਦਿੱਤੀ ਆਪਾਂ ਨੂੰ ਆ ਜਿਹੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੰਗ ਬਰੰਗੇ, ਆਪਣੀ ਮਨ ਦੀ ਆਜ਼ਾਦੀ, ਆਪਣੀ ਜੋ ਜੀ ਕਰੇ, ਕਿਉਂਕਿ ਮਾਫੀ ਦੇਣੀ ਆਪਣੇ ਗੁਰੂ ਘਰ ਦਾ ਇੱਥੇ ਵੀ ਤੇ ਉੱਥੇ ਵੀ ਡਿਸਿਪਲਨ ਨਹੀਂ ਹੈਗਾ। ਪੁੱਛੋ ਕਿਉਂ? ਕਿਉਂਕਿ ਜਦੋਂ ਬੱਚਾ ਸਕੂਲੇ ਪੜ੍ਹਦਾ ਹੋਵੇ ਤੇ ਉਹਦਾ ਡਿਸਿਪਲਨ ਆ ਨਾ ਵੀ ਉਹਨੇ ਨੌ ਵਜੇ ਪਹੁੰਚਣਾ ਹੀ ਪਹੁੰਚਣਾ ਏ, ਉਹਨੂੰ ਤਿੰਨ ਵਜੇ ਹੀ ਛੁੱਟੀ ਹੋਣੀ ਹੈ। ਪਰ ਜਦੋਂ ਗੁਰਮਤਿ ਦੀ ਕਲਾਸ ਆ, ਕੀਰਤਨੀਏ ਲੱਗਦੇ ਆ ਨਾ, ਤੇ ਬੱਚੇ ਤੇ ਹੈ ਹੀ ਕੋਈ ਨਹੀਂ, ਚਾਦਰਾਂ ਹੀ ਸੁਣ ਰਹੀਆਂ, ਆਖੋ ਵਾਹਿਗੁਰੂ। ਤੇ katha ਵੀ ਅੱਧਿਓਂ ਜ਼ਿਆਦੀ ਹੋ ਗਈ ਤੇ ਆਪਾਂ ਫੇਰ ਵੀ ਹੌਲੀ ਹੌਲੀ ਤੁਰੇ ਆਉਣੇ, ਤੁਰੇ ਜਾਂਦੇ, ਨਾ ਪਤਾ ਲੱਗਣਾ ਭਾਈ ਨੇ ਸੁਣਾਇਆ ਕਿ ਸ਼ੁਰੂ ਕਿੱਥੋਂ ਕੀਤਾ। ਇਹ ਸਾਡੇ 'ਚ ਸਭ ਤੋਂ ਮੇਨ ਚੀਜ਼ ਆ ਵੀ ਸਾਨੂੰ ਇੱਕ ਟਾਈਮ ਟੇਬਲ ਚਾਹੀਦਾ ਵੀ ਅੱਜ ਮੈਂ ਗੁਰੂ ਘਰ ਜਾਣਾ ਹੈ ਤੇ ਭਾਈ ਸਾਹਿਬ ਨੂੰ ਪੁੱਛੋ ਵੀ ਕੀਰਤਨ ਕਿੰਨੇ ਤੇ ਕਿੰਨੇ ਵਜੇ ਤੱਕ ਦੀਵਾਨ ਹੈ, ਕਿ ਉਹ ਦੀਵਾਨ ਵਿੱਚ ਮੈਂ ਪਹੁੰਚਣਾ ਹੈ।
ਇੱਥੋਂ ਅੱਜ ਅਸੀਂ ਸਾਰੇ ਪੰਜਾਬ 'ਚ ਵੀ ਮਾਰ ਖਾ ਰਹੇ ਹਾਂ ਵੀ ਉਹ ਵੀ ਆਹ ਅੱਗੇ ਇਹੋ ਹੀ ਭਰਿਆ ਰਹਿ ਗਿਆ, ਰੂਹ ਖਾਲੀ, ਆਖੋ ਵਾਹਿਗੁਰੂ। ਉਹ ਤਾਂ ਪੁੱਛ ਲਈਦਾ ਕੀ ਕੀ ਲੰਗਰ 'ਚ ਬਣਿਆ, ਪਿਛਲੀ ਵਾਰੀ ਆਹ ਸੀ, ਆਹ ਰਸ ਕਿੰਨੇ ਖਾਣਾ, ਆਖੋ ਵਾਹਿਗੁਰੂ। ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਪਿਛੋਕੜ ਨੂੰ ਤੁਰ ਗਏ। ਮੇਰੇ ਪਾਤਸ਼ਾਹ ਮਹਾਰਾਜ ਦਇਆ ਕਰਨਾ, ਉਹਨਾਂ ਸਾਡੇ ਅੰਦਰ ਵਰਤ ਕੇ ਸਾਨੂੰ ਜੀਣਾ ਸਿਖਾਇਆ ਕਿ ਪੁੱਤ ਵੇ ਜ਼ਿੰਦਗੀ 'ਚ ਕਦੇ ਮਾੜੇ ਦਿਨ ਚੰਗੇ ਆਉਣ ਤੇ ਡੋਲੀ ਨਾ। ਹੁਣ ਮੈਂ ਆਪ ਜੀ ਨੂੰ ਸਿਰਫ ਆਪਾਂ ਬਾਪੂ ਗੁਰੂ ਰਾਮਦਾਸ ਦੇ ਦਰਸ਼ਨ ਕਰਨੇ, ਆਪਾਂ ਕੌਣ ਕਰਨ ਵਾਲੇ, ਗੁਰੂ ਸਾਹਿਬ ਦਾ ਜੀਵਨ। ਪਰ ਜਿਸ ਤਰ੍ਹਾਂ ਪੁਰਾਤਨ ਚੱਲੀ ਆਉਂਦੀ ਹੈ ਬਖਸ਼ਿਸ਼ ਮਹਾਰਾਜ ਦੀ ਕਿ ਸਾਖੀ ਵੱਲ ਨਹੀਂ ਜਾਣਾ, ਇਤਿਹਾਸ ਵੱਲ ਨਹੀਂ, ਉਹਦਾ ਤੱਤ ਭਾਵ ਲੈਣਾ। ਬੋਲੋ ਸਤਨਾਮ। ਆਪਾਂ ਬੱਚਾ ਸਕੂਲੇ ਪਾਇਆ, ਉਹ ਕਦੇ ਪੁੱਛਦਾ ਵੀ ਇਹ ਹਿਸਟਰੀ ਦੀ ਕਿਤਾਬ ਕਿੰਨੇ ਲਿਖੀ ਤੇ ਕਿੰਨੇ ਵਜੇ ਲਿਖੀ ਤੇ ਰਾਤ ਨੂੰ ਲਿਖੀ? ਉਹਦਾ ਮਕਸਦ ਜੋ ਟੀਚਰ ਨੇ ਉਹਨੂੰ ਲੈਸਨ ਦਿੱਤਾ ਉਹਨੂੰ ਕਲੀਅਰ ਕਰਕੇ ਡਿਗਰੀ ਲੈ ਜਾਣੀ। ਆਪਾਂ ਵੀ ਗੁਰੂ ਸਾਹਿਬ ਨੇ ਆਪਣੇ ਵਿੱਚ ਜਾਣ ਬੁੱਝ ਕੇ ਖੇਡਾਂ ਵਰਤਾਈਆਂ ਵੀ ਮੇਰੇ ਪੁੱਤ ਧੀਆਂ ਆਉਣ ਵਾਲੇ ਸਮੇਂ 'ਚ ਜਦੋਂ ਕਰਮਾਂ ਕਰਕੇ ਆਪਾਂ ਨੂੰ ਮਾਰ ਪੈਣੀ ਨਾ ਕਰਮਾਂ ਦੀ, ਉਹ ਮਾਰ ਦੇ ਵਿੱਚੋਂ ਫਿਰ ਕਈਆਂ ਦਾ ਦਿਲ ਟੁੱਟਦਾ ਤੇ ਸੁਸਾਈਡ ਕਰ ਲੈਂਦੇ, ਆਤਮ ਹੱਤਿਆ। ਹੁਣ ਜਿਹੜਾ ਇਹੋ ਜਿਹੀ ਬਿਰਤੀ ਲੈ ਕੇ ਬੜੀਆਂ ਸੰਗਤਾਂ ਮਿਲਦੀਆਂ, ਪੜ੍ਹੀਆਂ ਲਿਖੀਆਂ, ਸੋਹਣੇ ਸੁਨੱਖੇ ਰੋਂਦੇ ਫਿਰਦੇ। ਆਵਾਜ਼ ਦਿੱਤੀ ਕੋਇਲ ਨੂੰ, ਰੂਪ ਖੋਹ ਲਿਆ, ਰੂਪ ਦਿੱਤਾ ਮੋਰ ਨੂੰ, ਰੱਜ ਕੇ ਸੁਨੱਖਾ ਹੀ, ਪਰ ਪੈਰ ਕਾਲੇ ਜੇ ਕਰਤੇ ਉਹ ਰੋਈ ਜਾਂਦਾ। ਇੱਛਾ ਦਿੱਤੀ ਇਨਸਾਨ ਨੂੰ, ਆਪਾਂ ਸਾਰਿਆਂ ਨੂੰ, ਪਰ ਸੰਤੋਖ ਖੋਹ ਲਿਆ, ਆਖੋ ਸਤਨਾਮ। ਉਹ ਵੀ ਵੇਲਾ ਸੀ ਜਦੋਂ ਇੱਕ ਕਮਰੇ 'ਚ ਪੰਦਰਾਂ ਜੀ ਰਹਿੰਦੇ ਸੀ, ਅੱਜ ਕੋਠੀ ਦੇ ਪੰਦਰਾਂ ਰੂਮਾਂ ਤੇ ਜਿੰਦਰਾ ਲਾ ਕੇ ਆ ਗਏ, ਆਖੋ ਵਾਹਿਗੁਰੂ। ਉਦੋਂ ਦਸ ਹਜ਼ਾਰ ਤੇ ਸਾਰਾ ਟੱਬਰ ਰੋਟੀ ਖਾਂਦਾ, ਅੱਜ ਸਾਰਾ ਟੱਬਰ ਅਠਾਰਾਂ ਘੰਟੇ ਲੱਗਾ ਫਿਰ ਵੀ ਹਾਸਾ ਕੋਈ ਨਹੀਂ ਹੈਗਾ। ਸੰਤੋਖ ਖੁੱਸ ਗਿਆ, ਸੰਤੋਖ ਦਿੱਤਾ ਸੰਤ ਨੂੰ, ਸੰਸਾਰ ਖੋਹ ਲਿਆ, ਨਾ ਉਹਦੀ ਕੋਈ ਵਾਈਫ, ਨਾ ਕੋਈ ਬੱਚਾ, ਨਾ ਕੋਈ ਲੈਣਾ ਕੋਈ ਦੇਣਾ, ਰੋਟੀ ਜੀ ਕੀਤਾ ਛਕ ਲਈ, ਬਸਤਰ ਆਪੇ ਧੋਲੇ, ਉਹ ਤੋਂ ਸੰਸਾਰ ਖੋਹ ਲਿਆ। ਸਾਰਾ ਕੁਝ ਨਹੀਂ ਮੇਰੇ ਪਿਆਰੇ ਕਿਸੇ ਨੂੰ ਵੀ ਦਿੰਦੇ ਕਰਮਾਂ ਕਰਕੇ, ਹਰ ਬੰਦੇ ਨੂੰ ਕਿਤੇ ਨਾ ਕਿਤੇ ਚੁੰਡੀ ਵੱਢੀ, ਆਖੋ ਸਤਨਾਮ। ਜੇ ਕੋਈ ਪੈਸੇ ਕਰਕੇ ਸੁਖੀ, ਉਹਨੂੰ ਬਿਮਾਰੀ ਲਾਤੀ ਆ। ਜੇ ਕੋਈ ਸਰੀਰ ਕਰਕੇ ਰਾਜੀ ਆ ਤੇ ਉਹਦੇ ਘਰ ਗਰੀਬੀ ਪਾਤੀ ਆ। ਜੇ ਸਾਰੇ ਪਾਸਿਓਂ ਠੀਕ ਠਾਕ ਆ ਤੇ ਘਰ 'ਚ ਕਲੇ ਨਹੀਂ ਨਿਕਲਦੀ, ਆਖੋ ਸਤਨਾਮ। ਇਹਨਾਂ ਚੀਜ਼ਾਂ ਨੂੰ ਤੱਕ ਕੇ ਜਦੋਂ ਵੀ ਅੱਜ ਮੌਕਾ ਮਿਲਿਆ, ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਜੀਵਨ ਦੀ katha ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਸੁਣਿਓ। ਜੇ ਨਹੀਂ ਸੁਣ ਸਕਦੇ ਖੁਦ ਪੜ੍ਹ ਲਿਓ, ਮੇਰੇ ਤੇ ਨਾ ਰਿਓ, ਕਿਉਂਕਿ ਆਪਾਂ ਕਿਹੜਾ ਰੱਬ ਹੈ। ਜ਼ਰੂਰ ਇੱਕ ਵਾਰੀ ਹੋਰ ਚਾਹੇ ਕਿਸੇ ਦਾ ਜੀਵਨ ਪੜ੍ਹਿਓ ਨਾ ਪੜ੍ਹਿਓ, ਇੱਕ ਵਾਰੀ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਜ਼ਰੂਰ ਪੜ੍ਹਿਓ ਜ਼ਿੰਦਗੀ 'ਚ, ਤੇ ਤੁਹਾਨੂੰ ਵੱਡਾ ਹੌਸਲਾ ਤੇ ਬੁਲੰਦੀ ਪ੍ਰਾਪਤ ਹੋਵੇਗੀ।